ਸਾਡੇ ਮਹਾਲੋਂ ਪਿੰਡ ਦੀ 383 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਵਿੱਚ ਆ ਗਈ ਆ। ਉਹਦੇ ਵਿਰੋਧ ਵਿੱਚ ਸਮੂਹ ਪੰਚਾਇਤ ਮਹਾਲੋਂ, ਪੂਰਾ ਪਿੰਡ ਇਕੱਠਾ ਹੋ ਕੇ, ਮਹਾਲੋਂ ਦੀ ਪੰਚਾਇਤ, ਜ਼ਿਮੀਂਦਾਰ, ਖੇਤ ਮਜ਼ਦੂਰ, ਜਿਹੜੇ ਨਾਲ ਦੇ ਪਿੰਡ ਆ ਗੁਜਰਪੁਰ, ਜੱਬੋਵਾਲ, ਮੱਲਪੁਰ, ਜਿਨ੍ਹਾਂ ਦੇ ਜ਼ਿਮੀਂਦਾਰ, ਖੇਤ ਮਜ਼ਦੂਰ ਸਾਰੇ ਵਿੱਚ ਇਫੈਕਟ ਹੁੰਦੇ ਆ, ਇਹ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਉਹਨਾਂ ਦੇ ਥਰੂ ਅਸੀਂ ਗਵਰਨਰ ਪੰਜਾਬ, ਸੀਐਮ ਪੰਜਾਬ, ਨਵਾਂਸ਼ਹਿਰ ਦੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਿਆਂ ਨੂੰ ਮੰਗ ਪੱਤਰ ਦੇਣੇ ਆ। ਗੌਰਮੈਂਟ ਨੇ ਇਹਦੇ ਵਿੱਚ ਇੱਕ ਕਿਹਾ ਹੋਇਆ ਵੀ ਕਿਸੇ ਨਾਲ ਧੱਕਾ ਨਹੀਂ ਅਸੀਂ ਕਰਨਾ। ਅਸੀਂ ਹਰ ਜ਼ਿਮੀਂਦਾਰ ਨੂੰ ਪੁੱਛਣਾ, ਜਿਹੜਾ ਬੰਦਾ ਜ਼ਮੀਨ ਦੇਣੀ ਚਾਹੁੰਦਾ ਉਹਦੀ ਜ਼ਮੀਨ ਲਵਾਂਗੇ, ਬਾਕੀ ਨਹੀਂ। ਵੀ ਉਹਨਾਂ ਨੇ ਕਿਹਾ ਵੀ ਜਿਹੜੀ ਜ਼ਮੀਨ ਦੇਣੇ ਚਾਹੁੰਦੇ ਆਪਣੀ ਸਹਿਮਤੀ ਪ੍ਰਗਟ ਕਰਨ। ਅਸੀਂ ਉਸੇ ਗੌਰਮੈਂਟ ਦੇ ਪੁਆਇੰਟ ਦੇ ਉੱਤੇ ਜ਼ਮੀਨ ਨਾ ਦਿੰਦੇ ਹੋਏ ਅਸੀਂ ਸਾਰਾ ਜਿਹੜਾ ਮੰਗ ਪੱਤਰ ਬਣਾਇਆ ਤੇ ਹਰ ਜ਼ਿਮੀਂਦਾਰ ਨੇ ਆਪਣੇ ਆਪਣੇ ਖਸਰਾ ਨੰਬਰ ਪਾ ਕੇ ਫਾਰਮ ਭਰੇ ਆ ਵੀ ਸਾਡੀ ਆਹ ਜ਼ਮੀਨ ਆ। ਅਸੀਂ ਇਸ ਪੂਲਿੰਗ ਨਾਲ ਅਸਹਿਮਤੀ ਪ੍ਰਗਟ ਕਰਦੇ ਹਾਂ।
ਜਿਹੜੀ ਜ਼ਮੀਨ ਰਿਕੁਆਇਰ ਕਰ ਰਹੀ ਹੈ ਗੌਰਮੈਂਟ, ਅਸੀਂ ਤਾਂ ਕਿਸੇ ਹਾਲਤ ਵਿੱਚ ਦੇ ਨਹੀਂ ਸਕਦੇ ਜੀ। ਵਾਹੁਣਯੋਗ ਜ਼ਮੀਨ ਹੈ, ਕਿਉਂਕਿ ਅਸੀਂ ਉਹੀ ਜ਼ਮੀਨ ਤੋਂ ਖਾਣਾ ਪੀਣਾ, ਰੋਟੀ ਪਾਣੀ ਚੱਲਦਾ। ਅਸੀਂ ਤੁਹਾਨੂੰ ਰਿਕੁਆਇਰ ਕਰਕੇ ਦੇ ਦਈਏ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ ਜੀ। ਅਸੀਂ ਕਿਸੇ ਹਾਲਤ ਵਿੱਚ ਜ਼ਮੀਨ ਨਹੀਂ ਇਹ ਰਿਕੁਆਇਰ ਕਰਨ ਦੇਵਾਂਗੇ। ਜੇ ਹਾਈ ਕੋਰਟ ਜਾਣਾ ਪਵੇ, ਕਿਤੇ ਜਾਣਾ ਪਵੇ, ਅਸੀਂ ਹਾਜ਼ਰ ਹਾਂ।